ਸੁਨਾਮ ਦੀ ਇੱਕ ਬਹੁਤ ਪੁਰਾਣੀ ਤੇ ਮਸ਼ਹੂਰ ਦੁਕਾਨ ਆ ਸੱਜਣੋ, ਸ਼ੇਰੀ ਗੇਟ ਗਰਿੱਲਾਂ ਵਾਲੇ। ਅੱਜ ਕੱਲ ਹੁਣ ਤੂੜੀ ਦਾ ਅੱਗੇ ਸੀਜ਼ਨ ਆ ਗਿਆ, ਟਰੈਕਟਰਾਂ ਦਾ ਸੀਜ਼ਨ ਆ ਗਿਆ, ਕੰਬਾਈਨਾਂ ਦਾ ਸੀਜ਼ਨ ਆ ਗਿਆ, ਤੇ ਇਹ ਬੰਦੇ ਜਿਵੇਂ ਸਿਆਲਾਂ ਦੇ ਵਿੱਚ ਗੀਜ਼ਰ ਬਣਾਉਂਦੇ ਆ ਨਾ ਪਾਣੀ ਵਾਲੇ, ਤੇ ਉਵੇਂ ਇਹਨਾਂ ਦੀਆਂ ਜਾਲੀਆਂ ਜਿਹੜੀਆਂ ਉਹ ਪੂਰੇ ਪੰਜਾਬ ਦੇ ਵਿੱਚ ਵਿਕਦੀਆਂ ਸ਼ੇਰੀ ਵਾਲਿਆਂ ਦੀਆਂ। ਬਾਈ, ਕਿਹੜੇ ਕਿਹੜੇ ਟਰੈਕਟਰ ਦੀ ਬਣਦੀ ਹੈ ਕਿ ਹਰੇਕ ਟਰੈਕਟਰ ਦੀ ਬਣ ਜਾਂਦੀ ਹੈ ਜਾਲੀ ਆਪਣੇ ਕੋਲ?
ਇਹ ਸਾਰਿਆਂ ਦੀ ਬਣਦੀ ਜੀ, ਸਵਰਾਜ 855, ਸੋਨਾਲੀਕਾ ਜੀ, 911 ਜੀ, ਜੌਨ ਡੀਅਰ, ਜਿਹੜੇ ਮਰਜ਼ੀ ਟਰੈਕਟਰ ਦੀ ਲਵਾ ਲਓ।
ਹੂੰ ਹਾਂ, ਕਹਿ ਕੇ ਬਣਵਾਉਣੀ ਪਊਗੀ ਜਾਂ ਬਣੀ ਬਣਾਈ ਹੋਊਗੀ?
ਨਹੀਂ ਜੀ, ਤਿਆਰ ਹੁੰਦੀ ਹੈ ਸਾਡੇ ਲਈ ਜੀ, ਬਣੀ ਜਾਂਦੀ ਹੈ, ਲੱਗੀ ਜਾਂਦੀ ਹੈ ਜੀ।
ਇਹਦੇ ਵਿੱਚ ਕਿਸੇ ਪਾਸੇ ਦੀ ਲੰਘੂਗਾ ਨਹੀਂ ਤੇ ਕਰਦਾ, ਤੇ ਜੇ ਸਾਫ਼ ਕਰਨੀ ਪਵੇ?
ਨਾ ਜੀ ਨਾ। ਇਹ ਤਿੰਨ ਜਗ੍ਹਾ ਤੋਂ ਖੁੱਲਦੀ ਹੈ ਜੀ, ਦੇਖੋ ਇੱਥੋਂ ਖੁੱਲੂਗੀ ਜੀ ਤੇ ਆਪਣੇ ਫਰੰਟ ਤੋਂ ਖੁੱਲੂਗੀ ਜੀ।
ਅੱਛਾ, ਜੇ ਇਹਨੂੰ ਸਾਫ਼ ਕਰਨਾ ਹੋਵੇ ਤੇ ਜਦੋਂ ਲਾਈ ਹੋਵੇ ਇਧਰਲੇ ਪਾਸੇ ਤਾਂ ਨਹੀਂ ਗਰਦ ਵੜੂਗੀ?
ਹਾਂਜੀ ਹਾਂਜੀ। ਨਹੀਂ, ਇੱਧਰ ਗੁੱਦ ਲਾ ਕੇ ਦਿੰਨੇ ਜੀ ਨਾਲ ਅਸੀਂ।
ਅੱਛਾ, ਅਗਲੇ ਦੇ ਫਿੱਟ ਕਰਕੇ ਦਿੰਨੇ ਆ?
ਹਾਂਜੀ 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 ਹਾਂਜੀ, ਟਰੈਕਟਰਾਂ ਦੇ ਫਿੱਟ ਕਰਕੇ ਦਿੰਨੇ ਆ। ਦੇਖੋ ਐ ਖੁੱਲੂ ਜੀ,
ਐਵੇਂ ਖੁੱਲਦੀ ਆ, ਦੋਨੇ ਪਾਸਿਆਂ ਤੋਂ ਖੁੱਲਦੀ ਆ, ਅਗਲੇ ਪਾਸੇ ਤੋਂ ਵੀ ਖੁੱਲਦੀ ਆ, ਸਾਰੇ ਪਾਸੇ ਤੋਂ ਖੁੱਲਦੀ ਆ, ਜਿਹੜੇ ਪਾਸੇ ਤੋਂ ਮਰਜ਼ੀ ਖੁੱਲਦੀ ਕਰ ਲਓ।
ਤਿੰਨ ਸਾਈਡ ਤੋਂ ਜੀ, ਤਿੰਨ ਸਾਈਡ ਤੋਂ
ਤੇ ਇਧਰਲੇ ਪਾਸੇ ਤੇ ਜੇ ਕਿਸੇ ਨੇ ਮੰਨ ਲਓ ਦੂਰ ਮੰਗਾਉਣ ਹੋਈ ਆ,
ਭੇਜਦੇ ਜੀ ਅਸੀਂ, ਭੇਜਦੇ ਜੀ।
ਹੈਂ, ਭੇਜ ਦਿਓਗੇ?
ਹਾਂਜੀ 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 ਹਾਂਜੀ,
ਕੋਰੀਅਰ ਕਰ ਦਿਓਗੇ? ਕਿਹੜੇ ਮਰਜ਼ੀ ਟਰੈਕਟਰ ਦੀ ਕਹਿ ਦੇਵੇ ਬੰਦਾ?
ਜਿਹੜੇ ਮਰਜ਼ੀ ਦੀ।
ਟਰੈਕਟਰ ਦਾ ਨਾਪ ਲੈਣਾ ਪਊਗਾ? ਨਾਪ ਹੈਗਾ ਹੀ ਆ ਤੁਹਾਡੇ ਕੋਲ?
ਨਹੀਂ, ਸਾਡੇ ਲਈ ਮਾਪ ਹੁੰਦਾ ਜੀ, ਬਣਾਉਂਦੇ ਰਹਿੰਦੇ ਜੀ, ਸਾਨੂੰ ਸਾਰਾ ਕੁਝ ਪਤਾ ਹੀ ਇਹਦੇ ਬਾਰੇ।
ਹਾਂ, ਪੱਕਾ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਟਰੈਕਟਰ ਦੀ ਆ ਦੇਖੋ ਕਿੰਨੀਆਂ ਕਿੰਨੀਆਂ ਬਣੀ ਪਈ ਹੋਊਗੀ ਕਿ ਬਣਾ ਕੇ ਦਿਓਗੇ?
ਹਾਂਜੀ, ਨਹੀਂ ਬਣਾਈ ਜਾਂਦੇ ਜੀ, ਬਣੀ ਵੀ ਪਈ ਹੁੰਦੀ ਹੈ, ਕਿਸੇ ਟਾਈਮ ਨਹੀਂ ਤਿਆਰ ਹੁੰਦੀ, ਤਿਆਰ ਕਰ ਦਿੰਦੇ।
ਹਾਂ
ਦੇਖੋ ਆਹ ਸਵਰਾਜ ਦੀਆਂ ਨੇ ਜੀ, ਇਹ ਸੋਨਾਲੀਕਾ ਦੀਆਂ ਨੇ ਜੀ,
ਹੂੰ ਹਾਂ, ਤੇ ਆਹਾ ਛੋਆਂ,
ਤੇ ਉੱਤੇ ਛੋਆਂ ਆ ਗਈਆਂ ਟਰੈਕਟਰਾਂ ਦੀਆਂ। ਆਹ ਦੇਖੋ ਜੀ, ਇਹ 855 ਦੀ ਹੈ ਜੀ, ਇਹ ਸੋਨਾਲੀਕਾ ਦੀ ਹੈ ਜੀ।
ਹੂੰ ਹੂੰ, ਆਹ ਬਣੀਆਂ ਪਈਆਂ।
ਹਾਂਜੀ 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 ਹਾਂਜੀ।
ਇਹ ਛੋਆਂ ਵੀ ਮੰਗਾ ਸਕਦੇ ਆ? ਲੈ ਵੀ ਸੱਜਣੋ, ਜੇ ਕਿਸੇ ਨੂੰ ਚਾਹੀਦੀ ਜਾਲੀ, ਆਹ ਦੇਖੋ ਜਾਲੀਆਂ ਕਿੰਨੀਆਂ ਬਣੀਆਂ ਪਈਆਂ। ਜਾਲੀ ਦੀ ਆਹ ਹੀ ਸ਼ੇਪ ਬਣਦੀ ਹੈ ਜਾਂ ਹੋਰ ਵੀ ਬਣਦੀਆਂ?
ਨਹੀਂ, ਇਹੀ ਸ਼ੇਪ ਬਣਦੀ ਹੈ ਜੀ। ਦੇਖੋ ਤੁਸੀਂ ਜਾਲੀ ਚੱਕ ਕੇ ਦੇਖੋ, ਹੈਵੀ ਹੈ ਜੀ ਪੂਰੀ ਇਹ।
ਹਾਂ, ਇਹ ਖਰਾਬ ਨਹੀਂ ਹੋਊਗੀ।
ਇਹ ਲਾਈਟ 'ਚ ਨਹੀਂ ਹੈਗੀ ਜੀ, ਅਸੀਂ ਲਾਈਟ 'ਚ ਨਹੀਂ ਬਣਾਉਂਦੇ,
ਹੂੰ। ਲੈ ਵੀ ਜਾਲੀਆਂ ਸਾਰੇ ਟਰੈਕਟਰਾਂ ਦੀਆਂ ਬਣਦੀਆਂ। ਤੇ ਬਾਈ ਹੋਣਾ ਨੇ ਸਭ ਤੋਂ ਵੱਡੀ ਗੱਲ ਇਹ ਆ ਵੀ ਬਾਈ ਬਹੁਤ ਕਿਰਤੀ ਬੰਦੇ ਆ ਤੇ ਬਹੁਤ ਚੰਗੇ ਬੰਦੇ ਆ, ਆਪ ਤਿਆਰ ਕਰਦੇ ਆ।
ਅਸੀਂ ਖੁਦ ਆਪ ਤਿਆਰ ਕਰਦੇ ਜੀ।
ਦੇਖੋ ਇੱਥੇ ਪ੍ਰੈਸਾਂ ਕੱਟਿਆ ਪਿਆ ਸਮਾਨ, ਇੱਥੇ ਹੀ ਬਣਦਾ, ਇੱਥੇ ਹੀ ਬਣਦਾ, ਇਹਨਾਂ ਦੇ ਕੋਲੇ ਬਣਦਾ।
ਆਹ ਦੇਖੋ ਸਾਰਾ ਮਾਲ ਜੀ।
ਜੇ ਤੁਸੀਂ ਮੰਗਾਉਣਾ ਚਾਹੁੰਦੇ ਸਿੱਧਾ ਫੈਕਟਰੀ ਤੋਂ, ਆਹ ਦੇਖੋ ਆਹ ਬਣੀ ਜਾਂਦੀਆਂ। ਉਧਰਲੇ ਪਾਸੇ ਗੀਜ਼ਰ ਬਣੀ ਜਾਂਦੇ ਆ। ਸਿਆਲਾਂ ਵੇਲੇ ਵੀ ਚੇਤੇ ਰੱਖਿਓ ਗੀਜ਼ਰਾਂ ਵਾਸਤੇ, ਗੀਜ਼ਰਾਂ ਵਾਸਤੇ ਬਹੁਤ ਮਸ਼ਹੂਰ ਆ ਬੰਦੇ ਇਹ।
ਠੀਕ ਹੈ ਜੀ,
ਆਹ ਗੀਜ਼ਰ ਬਣੀ ਜਾਂਦੇ ਆ, ਇਧਰਲੇ ਪਾਸੇ ਜਾਲੀਆਂ ਬਣੀਆਂ। ਹੋਰ ਤਾਂ ਨਹੀਂ ਬਾਈ ਕੁਝ ਬਣਦਾ?
ਇਹੀ ਚੀਜ਼ਾਂ ਤਿਆਰ ਕਰਦੇ ਹਾਂ ਜੀ।
ਲੈ ਵੀ ਸੱਜਣੋ, ਆਹ ਬਾਈ ਹੋਣੀ ਤਿਆਰ ਕਰਦੇ ਆ। ਤੇ ਜੇ ਕਿਸੇ ਵੀ ਸੱਜਣ ਨੂੰ ਚਾਹੀਦੀਆਂ ਹੋਈਆਂ ਜਾਲੀਆਂ ਜਾਂ ਗੀਜ਼ਰ ਚਾਹੀਦੇ ਹੋਏ ਤੇ ਬਾਈ ਹੁਣਾਂ ਦੇ ਨਾਲ ਸੰਪਰਕ ਕਰ ਲਓ। ਬਾਈ ਹੁਣਾਂ ਦਾ ਨੰਬਰ ਆ ਜਿਹੜਾ ਸਕਰੀਨ ਤੇ ਤੁਹਾਨੂੰ ਦਿਖਾਈ ਦੇਈ ਜਾਂਦਾ। ਹਾਂ, ਜਗ੍ਹਾ ਵੀਰੇ ਤੇਰੇ ਕੋਲ ਖੁੱਲੀ ਆ ਹਨਾ, ਇੱਥੇ ਟਰੈਕਟਰ ਟਰੂਟਰ ਖੁੱਲੇ ਖੜ ਜਾਂਦੇ ਆ ਪੂਰੇ?
ਹਾਂਜੀ, ਤਿੰਨ ਚਾਰ ਟਰੈਕਟਰ ਆਰਾਮ ਨਾਲ ਖੜ ਜਾਂਦੇ ਨੇ ਜੀ। ਹਾਂਜੀ ਹਾਂਜੀ
ਹਾਂ, ਇਹ ਵਰਕਸ਼ਾਪ ਹੁਣ ਕੀਤੀ, ਉਧਰ ਦੁਕਾਨ ਪਹਿਲਾਂ ਦੀ ਆ।
ਹਾਂਜੀ ਹਾਂਜੀ।
ਤੇ ਆ ਇੱਧਰ ਗੱਡੀ ਭਰੀ ਖੜੀ ਆ, ਇਹ ਕਿੱਥੇ ਤੋਰਨ ਲੱਗਿਆ? ਆਹਾ,
ਇਹ ਹੋਲਸੇਲ ਕਰਦੇ ਜੀ ਆਪਾਂ ਵੀ।
ਜਿਵੇਂ ਭੇਜ ਦਿੰਨੇ ਆ ਸਮਾਨ।
ਹਾਂਜੀ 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 ਹਾਂਜੀ।
ਹੈਂ? ਲੈ ਵੀ ਸੱਜਣੋ, ਭੇਜਦੇ ਵੀ ਆ ਸਮਾਨ ਜਿੱਥੇ ਮੰਗਾਉਣਾ ਮੰਗਾਉਣ, ਤੇ ਬਾਕੀ ਇੱਥੇ ਟਰੈਕਟਰ ਲਿਆ ਕੇ ਆਪਾਂ ਕਹੀਏ ਫਿੱਟ ਕਰਾਈਏ, ਹਨਾ? ਵੀ ਜੇ ਕੋਈ ਇੱਥੇ ਟਰੈਕਟਰ ਲਿਆਊਗਾ, ਇੱਥੇ ਫਿੱਟ ਕਰਾ ਲਵੇ ਆਪਦਾ।
ਹਾਂਜੀ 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 ਹਾਂਜੀ, ਤਿੰਨ ਚਾਰ ਟਰੈਕਟਰ ਆਰਾਮ ਨਾਲ ਲੱਗ ਜਾਂਦੇ ਨੇ ਜੀ।
ਤੇ ਇੱਕ ਬਾਈ ਇਹ ਸਸਤੀ ਕਿੰਨੀ ਕੁ ਪਊਗੀ ਆਮ ਬੰਦੇ ਨੂੰ, ਬਾਜ਼ਾਰ ਨਾਲੋਂ ਕਿੰਨੀ ਕੁ ਸਸਤੀ ਪਊਗੀ?
ਦੇਖੋ ਜੀ, ਜਿਹੜੀ ਜਾਲੀ ਆ ਆਪਣੀ ਇਹ,
ਹੂੰ ਹਾਂ,
ਇੱਕ ਮਿੰਟ ਜੀ, ਇਹ ਹੈਵੀ ਚ ਬਣੀ ਹੋਈ ਹੈ ਜੀ।
ਹੂੰ
ਇਹ ਜਾਲੀ ਤੇ ਨਾਲ ਉਹ ਆਪਣੇ ਸ਼ੋਅ ਲਾ ਕੇ ਦਿੰਨੇ ਆ ਜੀ ਆਪਾਂ, ਟਰੈਕਟਰਾਂ ਦੇ ਫਿੱਟ ਕਰਦੇ ਹਾਂ ਜ਼ਿਮੀਂਦਾਰ ਭਰਾਵਾਂ ਦੇ।
ਹੂੰ ਹੂੰ
ਇਹ ਬਾਜ਼ਾਰ ਨਾਲੋਂ 1000 ਰੁਪਏ ਲੈਸ ਕਰ ਰਹੇ ਜੀ ਆਪਾਂ।
ਅੱਛਾ,
ਹਾਂਜੀ, ਸਪੈਸ਼ਲ ਤੋਹਫਾ ਹੈ ਭਰਾਵਾਂ ਨੂੰ।
ਜਿੰਨੀ ਬਾਜ਼ਾਰ ਦੇ ਵਿੱਚ ਜਿੰਨੇ ਦੀ ਲੱਗਦੀ ਉਹ ਤੋਂ 1000 ਰੁਪਈਆ ਤੁਹਾਡੇ ਕੋਲ ਸਸਤੀ ਲੱਗੂਗੀ।
ਹਾਂਜੀ ਹਾਂਜੀ
ਬਾਜ਼ਾਰ 'ਚ ਰੇਟ ਪਤਾ ਕਰਿਓ ਤੇ 1000 ਰੁਪਈਆ ਸਸਤਾ ਦੇ ਕੇ ਲਵਾ ਕੇ ਲੈ ਜਾਣਾ।
ਹਾਂਜੀ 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 ਹਾਂਜੀ।
ਸ਼ੋਅ ਤੇ ਉਹ ਦੋਨੇ 1000 ਰੁਪਈਆ ਸਸਤਾ ਪੈਣਗੀਆਂ ਕਿ ਦੋਨੇ 1000 1000 ਸਸਤਾ ਪੈਣਗੀਆਂ ਕਿ ਦੋਨੇ 500?
ਸ਼ੋਅ ਤੇ ਜਾਲੀ। ਹਾਂਜੀ ਹਾਂਜੀ, ਦੋਨੇ 500-500 ਜੀ, ਦੋਨੇ ਲੱਗਦੀਆਂ ਨੇ ਜੀ।
ਹਾਂ, ਆਓ ਕੱਲਾ ਸ਼ੋਅ ਵਾਲਾ ਵੀ ਆ ਕੇ ਕਹੇ ਮੈਨੂੰ 1000 ਰੁਪਈਆ ਘਟਾ, ਇਹ ਵੀ ਕਵੇ, ਫਿਰ ਗਲਤ ਹੋ ਜਾਣਾ।
ਦੋਨਾਂ 'ਚੋਂ 1000 ਰੁਪਏ ਲੈਸ ਆ ਜੀ। ਨਹੀਂ, ਦੋਨੋਂ ਇਕੱਠੀਆਂ ਲੱਗਦੀਆਂ ਨੇ ਜੀ।
ਜੇ ਦੋਨੇ ਇਕੱਠੀਆਂ ਲਵਾਉਂਗੇ ਤਾਂ ਤੁਹਾਨੂੰ 1000 ਰੁਪਈਏ ਦਾ ਫਾਇਦਾ ਹੋ ਜਾਣਾ।
ਹਾਂਜੀ ਹਾਂਜੀ, ਹੈਵੀ 'ਚ ਬਣੀ ਹੋਈ ਹੈ, ਅਸੀਂ ਖੁਦ ਤਿਆਰ ਕਰਦੇ ਹਾਂ ਜੀ।
ਐਵੇਂ ਨਾ ਗੱਲ ਪ੍ਰੀਤ? ਹਾਂ।
ਆ ਦੇਖੋ ਵੀਰੇ ਬਣਾਉਣ ਲੱਗ ਰਹੇ ਨੇ ਜੀ, ਬ੍ਰਦਰ ਆ ਛੋਟਾ ਭਰਾ।
ਹੂੰ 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 ਆ ਰਹਿ ਗਿਆ ਆਹ ਜੂ ਵੀ ਬਣਾਉਂਦੇ ਆ।
ਹਾਂਜੀ ਹਾਂਜੀ,
ਇਹ ਕਾਦੇ ਵਾਸਤੇ? ਜਿਹੜਾ ਛਤਰੀ ਵਾਲਾ ਹੁੱਡ ਵਾਲਾ?
ਛਤਰੀ ਵਾਲਾ ਯੂ ਜੀ। ਹਾਂਜੀ, ਇਹ ਵੀ ਆਪਾਂ ਫਿੱਟ ਕਰਦੇ ਜੀ।
ਹਾਂ, ਇਹ ਵੀ ਫਿੱਟ ਕਰਦੇ ਆ ਬਾਈ ਹੁਣੀ। ਬਾਈ ਬਾਹਲੇ ਕਿਰਤੀ ਬੰਦੇ ਯਾਰ, ਮਤਲਬ ਨਾ ਤੁਸੀਂ ਯਾਰ ਇਹ ਨਾ ਫੱਕਰ ਸੁਭਾਅ ਦਾ ਇੱਕ ਭਗਤ ਬੰਦਾ ਯਾਰ, ਜਿਹੜਾ ਸੱਚਾ ਕਿਰਤੀ ਹੈ, ਜਿਹਨੂੰ ਆਪਾਂ ਬਾਬੇ ਨਾਨਕ ਦੀ ਕਿਰਤ ਵਾਲਾ ਸੱਚਾ ਬੰਦਾ ਕਹਿ ਸਕਦੇ ਹਾਂ, ਉਹ ਬੰਦਾ ਹੈ। ਜੇ ਤੁਸੀਂ ਇਹ ਬੰਦੇ ਤੋਂ ਕੰਮ ਕਰਾਓਗੇ ਨਾ, ਤੁਹਾਡੀ ਰੂਹ ਨੂੰ ਸਕੂਨ ਆਊਗਾ, ਤੁਹਾਨੂੰ ਐਂ ਲੱਗੂਗਾ ਯਾਰ ਵੀ ਹਾਂ ਅਸੀਂ ਕੋਈ ਪੁੰਨ ਦਾ ਕੰਮ ਕਰਕੇ ਚੱਲੇ। ਜਦੋਂ ਤੁਸੀਂ ਇਹ ਬੰਦੇ ਤੋਂ ਕੰਮ ਕਰਾਓਗੇ ਤੁਹਾਨੂੰ ਆਨੰਦ ਆਊਗਾ।